ਸਤਿ ਸ੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ, I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਸਭ ਤੋਂ ਪਹਿਲਾਂ ਤੁਹਾਨੂੰ ਮਿਲਾਉਂਦਾ ਆਪਣੇ ਆੜੀਆਂ ਨਾਲ। ਇਹ ਮੇਰੀ ਲਾਡੋ ਘੈਂਟ ਜੀ, ਦੰਦੀਆਂ ਵੱਢੂਗੀ। ਓਏ ਹੂੰ, ਇਹ ਦੇਖਾਂ ਵੱਢਦਾ ਤਾਂ ਨਹੀਂ, ਕਿਵੇਂ ਆਗਾ। ਹਾਏ ਨਹੀਂ, ਪਹਿਲਾਂ ਤਾਂ ਮੈਨੂੰ ਡਰ ਲੱਗਦਾ ਹੁੰਦਾ ਸੀ, ਵੱਢਦਾ ਹੁੰਦਾ ਤਾ, ਪਹਿਲਾਂ ਪੈਂਦਾ ਹੁੰਦਾ ਤਾ। ਹੈਂ ਹੈਂ ਕਾਕੇ, ਚੱਲ ਚੀਜੀ ਪਾਉਂਦਾ ਤੈਨੂੰ ਕੱਢਦਾ। ਓਏ ਹੈਂ ਹੈਂ ਸਾਰੇ ਕਾਕੇ ਕਿਵੇਂ ਆ? ਨੋਣੇ ਨੋਣੇ ਕਾਕੇ। ਬੱਲੇ ਦੇ ਚੀਜੀ ਪਾ ਦੇਵਾਂ ਇਹਨਾਂ ਨੂੰ, ਉਹ ਬੋਲਣਗੇ ਕਿ ਤੂੰ ਕਾਹਤੇ ਡੱਬਾ ਨੇੜੇ ਚ ਲਿਆਇਆ ਪਿਆ ਦੇ। ਆ ਜਾ ਆ ਜਾ, ਛੇਤੀ ਆ ਜਾ, ਲੈ ਚੱਕ ਖਾ ਲਾ। ਬਾਕੀ ਉਹਦੇ ਵਾਸਤੇ ਕੱਢ ਲਵਾਂ ਹੁਣ ਮੈਂ। ਬਸ ਤੇਰੇ ਵਾਸਤੇ ਹੋ ਗਈਆਂ, ਉਹਨੂੰ ਨਹੀਂ ਦੇਣੀਆਂ ਹੁਣ। ਇਹ ਵੀ ਮੇਰਾ ਆੜੀ ਆ ਪੱਕਾ। ਓਏ ਕਾਕਾ, ਇੱਕ ਹੋਰ, ਇੱਕ ਹੋਰ, ਬਸ ਤੇਰੇ ਕਾ ਠੋਕੀ ਯਾਰ। ਚਿੱਟੀ ਜਿਹੀ ਪਤਾ ਨਹੀਂ ਕਿੱਥੇ ਗਈ ਵੀ ਆ, ਉਹ ਰਹਿ ਜਾਂਦੀ ਆ ਰੋਜ਼। ਲੈ ਚੱਲ ਲੈ ਲਾ, ਦੰਦੀ ਵੱਢਣੀ ਨਹੀਂ ਹੈਗੀ। ਚੱਲ ਬਾਏ, ਮੈਂ ਗੱਡੀ ਸਟਾਰਟ ਕਰਕੇ ਆਇਆ ਫਿਰ। ਤੇ ਮੁੰਡੇ ਪੰਪ ਤੇ ਗਏ ਆ ਆ ਤੇ ਬਾਕੀ ਹੱਥ ਧੋ ਲਈਏ, ਕਿਉਂਕਿ ਯਾਰ ਮੂੰਹ ਮਾਂ ਨੂੰ ਲਾਉਣੇ ਹੁੰਦੇ ਆ, ਫਿਰ ਵੀ ਜਾਨਵਰ ਆ। ਉਹ ਯਾਰ ਉਹ ਬੈਠੀ ਆ, ਮੈਂ ਉਹਦੇ ਵਾਸਤੇ ਲੈ ਕੇ ਆਇਆ। ਬਸ ਕੁਛ ਨਹੀਂ ਹੈਗਾ ਹੁਣ। ਸਾਲੇ ਕਿਵੇਂ ਮੂੰਹ ਤੋਂ ਜੀਭ ਦੀ ਆ ਇਹਨਾਂ ਦੀ, ਨਾ ਜੀਭ ਮੂੰਹ ਦੀ ਆ। ਲੈ ਬਸ, ਹੋਰ ਕੁਛ ਨਹੀਂ ਹੈਗਾ। ਮੈਂ ਆ ਕੇ ਗੱਲ ਕਰਦਾ ਗੱਡੀ ਸਟਾਰਟ ਕਰਕੇ। ਹੋਰ ਤਾਇਆ ਸਤਿ ਸ੍ਰੀ ਅਕਾਲ ਜੀ। ਹੋਰ ਵਧੀਆ? ਹਾਂ ਜੀ, ਨਾਈਟ ਸ਼ਿਫਟ ਕਰੂੰਗਾ ਅੱਜ। ਇਹਦੀ ਨੀਤ ਹਲਕੀ ਦੀ ਹਲਕੀ ਦੀ। ਫੜ ਲੈ, ਫੜ ਆ ਵੀ ਗੱਲ। ਹਾਂ, ਇਹ ਸਾਊ ਇਹਨੂੰ ਦੰਦੀ ਨਹੀਂ ਵੱਢਦੀ ਹੈਗੀ। ਬਸ ਬਹੁਤ ਹਟ ਜਾ ਹੁਣ। ਚੱਲ ਆਇਆ ਝਾਂਡੀ ਦਵਾਂ। ਮੈਂ ਇੱਕ ਨਾ ਕਾਲ ਕਰਨੀ ਆ ਬਸ। ਲੋ ਜੀ, ਡੀਜ਼ਲ ਵੀ ਪਵਾ ਛੱਡਿਆ ਗੱਡੀਆਂ 'ਚ। ਪੰਦਰਾਂ ਹਜ਼ਾਰ ਤੋਂ ਪਲੱਸ ਦਾ ਪੈ ਗਿਆ, ਪੈ ਜਾਏਗਾ ਹਜੇ ਵੀ ਹੋਰ ਹਜ਼ਾਰ ਖੰਡ ਦਾ। ਸਾਰੇ ਕੰਮ ਯਾਰ ਆਪ ਨਹੀਂ ਕਰਨੇ ਪੈਂਦੇ। ਇਹ ਮਾਮੇ ਸਾਰੇ ਹੁਣ ਆਪ ਫੋਨ ਚਲਾਉਂਦਾ ਮਾਮਾ, ਡੀਜ਼ਲ ਮੈਨੂੰ ਆਪ ਨੂੰ ਪਾਉਣਾ ਪੈਂਦਾ। ਹੁਣ ਅਜੇ ਮੈਂ ਇੱਕ ਪੰਜ ਸੌ ਇੱਕ ਸੌ ਦਸ ਰੁਪਈਏ ਦਾ ਮੈਂ ਪੈਟਰੋਲ ਵੇਚਿਆ। ਮੈਂ ਕਮਿਸ਼ਨ ਕਰ ਲੈਣਾ ਨਾ ਹੁਣ ਕਿ ਮੈਨੂੰ ਆਪਣਾ ਕਮਿਸ਼ਨ ਦੇ ਕਰੋ। ਕਿਉਂ ਮਾਮਾ, ਠੀਕ ਨਹੀਂ? ਤੁਹਾਡੇ ਨਾਲ ਮੈਂ ਕਮਿਸ਼ਨ ਕਰ ਲੈਣਾ। ਜਿੰਨੇ ਦਾ ਮੈਂ ਪੈਟਰੋਲ ਪਾਇਆ, ਡੀਜ਼ਲ ਪਾਇਆ, ਉਹਦੇ ਦਾ ਮੈਨੂੰ ਸੱਤਵਾਂ ਅੱਠਵਾਂ ਹਿੱਸਾ ਜਿੰਨਾ ਤੁਸੀਂ ਦੇਣਾ ਹੋਏ ਕਰਨਾ ਮੈਨੂੰ ਦੇ ਦੇ ਕਰੋ। ਹੈਂ ਠੀਕ ਆ।
ਕੰਮ ਤੇ ਚੱਲੇ ਤੇ ਹੁਣ ਗੱਡੀ ਖਰਾਬ ਹੋ ਗਈ ਆ। ਪਹਿਲਾਂ ਵੀ ਇਹਨੂੰ ਪਤਾ ਨਹੀਂ ਖਰਾਬ ਬੁਲਾਵਾ ਹੋ ਗਈ, ਹੁਣ ਫੇਰ ਪ੍ਰੈਸ਼ਰ ਬਣਾਉਣ ਤੋਂ ਹਟ ਗਏ। ਤੇ ਦੇਖਦੇ ਹਾਂ ਕਿਆ ਹੋਇਆ, ਬਣਾ ਨਹੀਂ ਰਹੀ ਪ੍ਰੈਸ਼ਰ
ਨਾ। ਆਪੇ ਪਰਮਾਤਮਾ ਉਹ ਕਰੇਗਾ। ਤੇ ਇੱਕ ਚੰਗੇ ਦੀ।
ਯਾਰ। ਗੱਡੀ ਦੀ ਮੇਨ ਕੰਪਰੈਸ਼ਰ ਦਾ ਪਾਈਪ ਟੁੱਟ ਗਿਆ ਤੇ ਪਤਾ ਨਹੀਂ ਕਿਆ ਪ੍ਰੋਬਲਮ ਆਈ, ਕਿਉਂ ਟੁੱਟਿਆ। ਮੈਂ ਸਮਝੀ ਕਿਤੇ ਜਿਹੜੇ ਅਸੀਂ ਉੱਦਣ ਉਹ ਬਦਲੀ ਆ ਕਿੱਟ ਪੱਤਾ, ਉਹ ਨਾ ਟੁੱਟ ਗਿਆ ਹੋਵੇ। ਤੇ ਬਾਕੀ ਹੁਣ ਕੁਝ ਨਹੀਂ ਹੋ ਸਕਦਾ, ਖੜ ਜਗੀ ਤੇ ਆਹੀ ਚਲਾਉਂਦੇ ਆ ਵਿਚਾਰੀ ਕੱਲੀ ਆ। ਤੇ ਘੰਟਾ ਹੱਥ ਪੱਤੇ ਮਾਰ ਕੇ ਕੱਪੜੇ ਕਾਲੇ ਕਰਕੇ ਕੁੜਤਾ ਪਜਾਮਾ, ਚੱਲ ਕਿਤੇ ਨਹੀਂ, ਕੱਪੜਿਆਂ ਦਾ ਨਹੀਂ ਕੋਈ ਰੌਲਾ ਹੈਗਾ, ਕੰਮ ਹੋਣਾ ਚਾਹੀਦਾ ਯਾਰ। ਲਓ ਜੀ, ਪਹੁੰਚ ਗਏ ਆ ਟੱਕ 'ਚ। ਤੇ ਬੜੀ ਹੈਵੀ ਮਸ਼ੀਨ ਆ ਮੁੰਡਿਓ, ਫੋਰ ਡੀ ਐਕਸ, ਬਾਹਲਾ ਲੰਬਾ ਬੂਮ ਆ ਇਹਦਾ ਵੀ। ਚੱਲ ਭੰਨੂਗਾ ਬਾਈ, ਹਟਦਾ ਨਹੀਂ। ਕਮਾਈ ਦੁੱਧ ਹਾਂ। ਤੇ ਮੁੰਡਿਓ ਸਵੇਰ ਦੇ ਸੌਂ ਸੌਂ ਕੇ ਤਿਆਰ ਹੋ ਗਿਆ ਹੁਣ। ਤੇ ਵੇਖ ਲਓ ਮੇਰੀ ਲੁੱਕ, ਘੈਂਟ ਲੱਗਦਾ। ਕਾਫੀ ਦਿਨਾਂ ਬਾਅਦ ਇਹ ਕਿਤੇ ਕਿਤੇ ਤਿਆਰ ਹੁੰਦਾ ਹੁੰਦਾ ਮੈਂ ਕਿਤੇ ਆਉਣਾ ਜਾਣਾ। ਤੇ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਪ੍ਰੋਸੈਸ ਕੀ ਬਾਬਾ ਜੀ ਕੋਲ ਜਾਣਾ, ਅੱਜ ਉੱਥੇ ਜਾਣਾ। ਤੇ ਬਾਕੀ ਹੁਣ ਦੇਰੀ ਨਾ ਕਰਦੇ, ਤੁਹਾਨੂੰ ਅੱਗੇ ਹੀ ਮਿਲਦੇ ਆ। ਲਓ ਜੀ ਮੁੰਡੇ, ਪਹੁੰਚ ਚੁੱਕੇ ਆ ਆਪਾਂ ਜਿੱਥੇ ਆਉਣਾ ਸੀਗਾ। ਤੇ ਇੱਥੇ ਤਾਂ ਯਾਰ ਕਾਫੀ ਟਾਈਮ ਪਹਿਲਾਂ ਆ ਕੇ ਗਏ ਸੀਗੇ, ਤੇ ਜਦ ਵਲੌਗਿੰਗ ਮੈਂ ਬੰਦ ਕੀਤੀ ਹੋਈ ਸੀਗੀ, ਤੇ ਅੱਜ ਫੇਰ ਮਿਲਾਉਂਦੇ ਆ ਤੁਹਾਨੂੰ ਤੇ ਬਾਕੀ ਸਾਰਾ ਪ੍ਰੋਸੈਸ ਦੱਸਾਂਗੇ ਕੀ ਆ। ਤੇ ਕੀਰਤਪੁਰ ਸਾਹਿਬ ਪਹੁੰਚ ਗਏ ਆ ਤੇ ਬਾਕੀ ਚੱਲਾਂਗੇ ਦਰਬਾਰ ਸਾਹਿਬ ਵੀ ਮੱਥਾ ਟੇਕ ਕੇ ਆਵਾਂਗੇ। ਤੇ ਸ਼ਾਮ ਕਾਫੀ ਹੋ ਗਈ, ਛੇ ਵੱਜ ਗਏ। ਤੇ ਪਹਿਲਾਂ ਉਹਨੂੰ ਅੰਦਰ ਜਾ ਕੇ ਆਪਣੇ ਸਾਥੀਆਂ ਨੂੰ ਮਿਲਦੇ ਆ। ਤੇ ਸਾਡੇ ਨਾਲ ਦੇ ਇਹ ਬੰਦੇ ਓਹ ਵਧੀਆ ਵਧੀਆ।
ਹੋਰ ਸਰ ਕਿੱਦਾਂ ਜੀ?
ਚਲੋ ਇਹ ਆਪਣੇ ਨਾਲ ਮੈਂ ਤਾਂ ਲਿਆਇਆ ਕਿ ਤੁਹਾਨੂੰ ਮੈਂ ਦੱਸੂਗਾ ਅੱਗੇ ਸਾਰਾ ਵਿਹਲੇ ਟਾਈਮ ਬਹਿ ਕੇ, ਹੁਣ ਆਪਣੇ ਕੋਲ ਆ ਸਾਰਾ ਟਾਈਮ। ਹਾਂਜੀ ਮੁੰਡਿਓ, ਤੇ ਗੱਲ ਐਵੇਂ ਆ ਸਾਰੀ ਸਮਝਾਉਣਾ ਤੁਹਾਨੂੰ ਮੈਂ ਡਿਟੇਲ 'ਚ ਜਾ ਕੇ। ਤੇ ਮਤਲਬ ਆਇਆ ਸੀਗਾ ਜਿਹੜੀ ਮੈਂ ਮਸ਼ੀਨ ਸ਼ਿਫਟ ਕਰਨ ਆਪਾਂ, ਉਹ ਮਸ਼ੀਨ ਨਾ ਵੀਰ ਨੇ ਨਵੀਂ ਲਈ ਆ, ਹਜੇ ਤੀਹ ਘੰਟੇ ਮਸ਼ੀਨ ਚੱਲੀ ਆ। ਮੈਂ ਬਾਕੀ ਬਾਅਦ 'ਚ ਦਿਖਾਵਾਂਗਾ ਤੁਹਾਨੂੰ। ਤੀਹ ਘੰਟੇ ਮਸ਼ੀਨ ਚੱਲੀ ਆ ਅਤੇ ਉਹਦੇ ਹਾਈਡਰੋਲਿਕ ਪੰਪ 'ਚ ਕਚਰਾ ਆ ਗਿਆ ਅਤੇ ਉਹਦੇ ਕਰਕੇ ਹਾਈਡਰੋਲਿਕ ਪੰਪ 'ਚ ਕੋਈ ਨੁਕਸ ਆ ਗਿਆ ਅਤੇ ਉਹਦੇ ਕਰਕੇ ਹੁਣ ਇੰਜੀਨੀਅਰ ਆਇਆ ਹੋਇਆ ਤਾਂ ਅੱਜ ਮੈਂ ਤਾਂ ਲੁਧਿਆਣੇ ਛੱਡਣ ਵਾਸਤੇ ਆਇਆ ਸੀਗਾ, ਸੇਵਾ 'ਚ ਬਾਬਾ ਜੀ ਨੇ ਬੁਲਾਇਆ ਸੀਗਾ। ਮਸ਼ੀਨ ਤਾਂ ਕਿਸੇ ਓਨਰ ਦੀ ਹੈ, ਬਾਹਰ ਦੀ ਪ੍ਰਾਈਵੇਟ ਮਸ਼ੀਨ ਆ, ਆਪਣੇ ਕੋਲ ਸੇਵਾ 'ਚ ਆਈ ਹੋਈ। ਨਵੀਂ ਮਸ਼ੀਨ ਲੈ ਕੇ ਵੀਰ ਸਿੱਧੀ ਉਰੇ ਲੈ ਕੇ ਆਇਆ, ਜਿੰਨੇ ਤੀਹ ਘੰਟੇ ਚੱਲੀ ਮਸ਼ੀਨ ਉਰੀ ਚੱਲੀ ਉਹ ਅਤੇ ਸੇਵਾ 'ਚ ਉਹ ਦਸ ਦਿਨ ਹੋ ਗਏ ਉਰੇ ਆਏ ਨੂੰ ਘੱਟੋ ਘੱਟ। ਅਤੇ ਉਸ ਤੋਂ ਬਾਅਦ ਮਸ਼ੀਨ 'ਚ ਪ੍ਰੋਬਲਮ ਆ ਗਈ ਅਤੇ ਇੰਜੀਨੀਅਰ ਆਏ ਅਤੇ ਵੀਰ ਕਹਿੰਦਾ ਯਾਰ ਨਵੀਂ ਮਸ਼ੀਨ ਆ, ਤੀਹ ਘੰਟਿਆਂ 'ਚ ਐਂ ਪ੍ਰੋਬਲਮ ਕਿਵੇਂ ਆ ਸਕਦੀ ਹੈ ਨਾ। ਅਤੇ ਏਜੰਸੀ ਨਾਲ ਗੱਲਬਾਤ ਚੱਲ ਰਹੀ ਹੈ, ਕਹਿੰਦੇ ਸਵੇਰੇ ਅਸੀਂ ਪੰਪ ਬਦਲਾਂਗੇ। ਅਤੇ ਹੁਣ ਮੈਨੂੰ ਇੱਦਾਂ ਲੱਗਦਾ ਕਿ ਮਤਲਬ ਕੱਲ੍ਹ ਦੀ ਵੀ ਦਿਹਾੜੀ ਉਰੀ ਗਈ, ਕਿਉਂਕਿ ਕੱਲ੍ਹ ਨੂੰ ਆਉਣਗੇ ਪੰਪ ਬਦਲਣਗੇ, ਕਾਲ ਮੈਂ ਛੱਡ ਕੇ ਆਊਂਗਾ, ਦੋ ਤਿੰਨ ਵਜੇ ਤਿਆਰ ਕਰਨਗੇ ਮਸ਼ੀਨ, ਚੈੱਕ ਕਰੂੰਗਾ ਮੈਂ ਘੰਟਾ ਖੰਡ ਚਲਾ ਕੇ, ਤਿੰਨ ਚਾਰ ਵਜੇ ਮੈਂ ਛੱਡ ਕੇ ਆਊਂਗਾ। ਕੱਲ੍ਹ ਦੀ ਦਿਹਾੜੀ ਮੇਰੀ ਫੇਰ ਗਈ ਅਤੇ ਅੱਜ ਵਾਲੀ ਦਿਹਾੜੀ ਮੇਰੀ ਫੇਰ ਗਈ, ਕਿ ਮਤਲਬ ਉਰੇ ਰਹਿਣਾ ਪੈਣਾ ਮੈਨੂੰ, ਮਤਲਬ ਕਿ ਉਹ ਚੀਜ਼ ਸਮਝਾ ਰਿਹਾ ਮੈਂ। ਅਤੇ ਬਾਕੀ ਇੰਜੀਨੀਅਰ ਨਾਲ ਗੱਲ ਹੋਈ ਆ, ਬਾਕੀ ਉੱਪਰ ਵੀ ਗੱਲ ਹੋਈ ਹੈ ਕਿ ਅਸੀਂ ਨਹੀਂ ਫਿਰ ਮੁੜ ਕੇ ਬਾਅਦ ਮੈਂ ਧਰਨਾ ਧੁਰਨਾ ਲਾਉਂਗੇ, ਉਹ ਚੀਜ਼ ਦਾ ਫਾਇਦਾ ਨਹੀਂ ਹੈਗਾ ਕੋਈ, ਕਿ ਤਾਂ ਕਰਕੇ ਕਿ ਤੁਸੀਂ ਸੋਲਿਊਸ਼ਨ ਦਿਓ ਸਾਨੂੰ। ਅਤੇ ਅੱਜ ਹੋ ਜਾਏਗਾ ਸੋਲਿਊਸ਼ਨ, ਸੋਰੀ ਕੱਲ੍ਹ ਨੂੰ, ਅੱਜ ਪੱਚੀ ਤਰੀਕ ਹੋ ਗਈ ਹੈ ਨਾ, ਪੱਚੀ ਤਰੀਕ ਹੋ ਗਈ, ਕੱਲ੍ਹ ਛੱਬੀ ਨੂੰ ਹੋ ਜਾਏਗਾ ਸੋਲਿਊਸ਼ਨ ਇਹਦਾ ਅਤੇ ਕੱਲ੍ਹ ਨੂੰ ਛੱਡ ਕੇ ਆਉਣੀ ਪੈਣੀ ਆ। ਅਤੇ ਬਾਕੀ ਡਿਟੇਲ 'ਚ ਕੱਲ੍ਹ ਨੂੰ ਸਮਝਾਵਾਂਗਾ ਤੁਹਾਨੂੰ ਸਾਰਾ। ਅਤੇ ਹੁਣ ਦੇਖਦੇ ਹਾਂ, ਲੁਧਿਆਣੇ ਜਾਣਾ ਪੈਣਾ ਮੈਨੂੰ, ਸਾਨੂੰ ਦੋਹਾਂ ਜਣਿਆਂ ਨੂੰ, ਅਤੇ ਉਹ ਥੋੜ੍ਹਾ ਜਿਹਾ ਕੋਈ ਕੰਮ ਪੈ ਗਿਆ ਜ਼ਰੂਰੀ, ਅਤੇ ਫਿਰ ਉਹਦੇ ਕਰਕੇ ਸਾਨੂੰ ਲੁਧਿਆਣੇ ਜਾਣਾ ਪੈਣਾ ਹੁਣ, ਅਤੇ ਸਵੇਰੇ ਫਿਰ ਵਾਪਸ ਆਵਾਂਗੇ। ਅਤੇ ਪਹਿਲਾਂ ਤਾਂ ਮਸ਼ੀਨ ਵੀ ਲੁਧਿਆਣੇ ਲੈ ਕੇ ਜਾਣੀ ਸੀ, ਹੁਣ ਉਹ ਕੈਂਸਲ ਹੋ ਗਈ ਆ, ਅਤੇ ਕੱਲ੍ਹ ਨੂੰ ਹੁਣ ਚੰਡੀਗੜ੍ਹ ਏਜੰਸੀ 'ਚੋਂ ਆਉਣਗੇ, ਇੱਥੇ ਹੀ ਕਰਨਗੇ ਸਾਰਾ ਕੁਛ। ਅਤੇ ਬਾਕੀ ਅੱਗੇ ਦਿਖਾਉਂਦੇ ਹਾਂ ਤੁਹਾਨੂੰ ਕੀ ਬਣਦਾ, ਕੀ ਪ੍ਰੋਸੈਸ ਆ ਅੱਗੇ ਦਾ। ਜਾਂ ਤਾਂ ਹੁਣ ਜਾ ਕੇ ਤੁਹਾਨੂੰ ਲੁਧਿਆਣੇ ਦਾ ਦੇਖਦੇ ਹਾਂ ਜੇ ਬਣਿਆ ਹੁਣ ਜਾਣੇ ਦਾ, ਨਹੀਂ ਫਿਰ ਕੱਲ੍ਹ ਨੂੰ ਦਿਨੇ ਦੇਖਦੇ ਹਾਂ ਕੀ ਬਣੇਗਾ, ਪੂਰੀ ਡਿਟੇਲ 'ਚ ਦੱਸਾਂਗਾ ਅਤੇ ਕੀ ਪ੍ਰੋਬਲਮ ਆਈ, ਕਿਉਂ ਆਈ। ਵੈਸੇ ਤਾਂ ਕਚਰੇ ਦੀ ਆ ਯਾਰ ਹਾਈਡਰੋਲਿਕ ਪੰਪ ਇਹਨਾਂ ਦੇ ਬਹੁਤ ਜ਼ਿਆਦਾ, ਨਵੀਂ ਮਸ਼ੀਨ ਲੋਡ ਮੰਨਦੀ ਆ, ਕੈਸ਼ ਮਸ਼ੀਨ ਲਈ ਹੋਈ ਆ, ਸਭ ਕੁਝ ਓਕੇ ਆ। ਬੰਦਾ ਕਹਿੰਦਾ ਯਾਰ ਕਿ ਗਲਤ ਆ ਨਾ ਇਹ ਤਾਂ ਕੰਮ। ਅਤੇ ਬਾਕੀ ਜੇ ਕਿਸੇ ਹੋਵੇ ਨਾ, ਮਤਲਬ ਕਿ ਮੰਨ ਲਓ ਹੋਰ ਕਿਸੇ ਨੁਕਸ ਪੈ ਜਾਵੇ, ਇਹ ਤਾਂ ਚਲੋ ਫਿਰ ਨਵੀਂ ਆ, ਕੋਈ ਹੋਰ ਨੁਕਸ ਪੈ ਜਾਵੇ ਜਾਂ ਬੰਦੇ ਦੀ ਕੋਈ ਪ੍ਰੋਬਲਮ ਕਰਕੇ ਲੱਖ ਡੇਢ ਲੱਖ ਦਾ ਪੰਪ ਆ, ਤਾਂ ਤੁਸੀਂ ਆਪ ਹਿਸਾਬ ਲਾ ਲਓ ਕਿੱਥੇ ਕਹਾਣੀ ਪਹੁੰਚ ਜਾਂਦੀ ਆ। ਲਓ ਜੀ ਮੁੰਡਿਓ, ਸਵੇਰ ਦਾ ਸਮਾਂ ਹੋ ਗਿਆ ਅਤੇ ਇਹ ਇੱਥੇ ਅਨੰਦਪੁਰ ਸਾਹਿਬ ਕੋਲ ਮਿੰਡਵਾ ਉੱਥੇ ਆ ਇਸ ਤਰ੍ਹਾਂ ਦੇਖ ਲਓ। ਅਤੇ ਮਸ਼ੀਨ ਕਰਤੀ ਆ ਸਟਾਰਟ, ਅਤੇ ਛੋਟਾ ਜਿਹਾ ਕੰਮ ਸੀਗਾ ਰਾਤ ਕਰਿਆ, ਅਤੇ ਮੈਂ ਕਿਹਾ ਚੱਲ ਫੈਮਿਲੀ ਸੀਗੀ ਨਾਲ, ਮੈਂ ਤਾਂ ਕਰਕੇ ਨਹੀਂ ਵਲੌਗ ਲਿਆ ਹੈਗਾ। ਅਤੇ ਦੇਖ ਲਓ ਮਸ਼ੀਨ, ਉਹ ਮੁੰਡਾ ਏ ਸੀ ਲਾ ਕੇ ਨਹੀਂ ਗਿਆ, ਮੈਂ ਨਾਲੇ ਕਿਹਾ, ਮੈਂ ਕਿਹਾ ਏ ਸੀ ਦਾ ਬਟਨ ਦੱਬ ਦੀ, ਬਲੋਰ ਬਲੋਰ ਚਲਾ ਗਿਆ ਕਰ। ਹਜੇ ਕਿੰਨੇ ਇਕੱਤੀ ਘੰਟੇ ਹੋਏ ਆ, ਬੱਤੀਵੇਂ ਘੰਟੇ ਹੋਣੇ ਵਾਲੇ ਬਸ। ਅਤੇ ਮਸ਼ੀਨ ਪਤੰਦਰ ਏਸੀ ਚਲਾਇਆ ਹੀ ਨੇ, ਇਹ ਗਰਮ ਹਵਾ ਮਾਰ ਰਹੀ ਆ ਪੂਰੇ।
ਕਿਆ ਚੱਲਿਆ ਵਾ?
ਚੱਲ ਆਇਆ।
ਕਿੱਥੇ ਚੱਲਦਾ ਸੀ?
ਆਹ ਬਟਨ ਤੈਨੂੰ ਦੱਸਿਆ ਤਾਂ ਕਿਵੇਂ ਬਟਨ ਦੱਬਦੀਆਂ। ਆਹ ਆਹ ਬਟਨ ਆ ਏਸੀ ਵਾਲਾ ਆ, ਤੈਨੂੰ ਮੈਂ ਗੋਲ ਬਟਨ ਨਾਲ ਕਿਹਾ।
ਤੇ ਸਭ ਤੋਂ ਪਹਿਲਾਂ ਮੈਨੂੰ ਐ ਵੀ ਸਾਲਾ ਲਾਈਟ ਵਾਲਾ ਵਿੱਚ ਲਾਈਟਾਂ ਚੱਲ ਰਹੀਆਂ ਸੀ ਨਾ।
ਤੇ ਬਾਕੀ ਨਾ ਦੇਖਦੇ ਆ, ਹਜੇ ਤਾਂ ਕੁਝ ਨਹੀਂ ਆਇਆ। ਪੰਪ ਜਾ ਕੇ ਮੋਹਾਲੀ ਤੋਂ ਲੈ ਕੇ ਆਉਣਾ ਪੈਣਾ ਪੰਪ ਦਾ ਹਾਈਡ੍ਰੋਲਿਕ। ਤੇ ਬਾਕੀ ਹੁਣ ਮਾੜੀ ਜਿਹੀ ਲੋਡਰ ਪਾ ਕੰਮ ਜਿਹਾ ਸੀਗਾ, ਉਹ ਕਰਕੇ ਦੇਖਦੇ ਲੋਡਰ ਚਲਾ ਰਹੀ ਹੈ, ਬਾਗੜ ਤਾਂ ਚਲਾਉਂਦੀ ਨਹੀਂ ਹੈਗੀ। ਮੂਲਿੰਗ ਬਾਹਲੀ ਔਖੀ ਆ ਤੇ
ਗਰਮ ਹੋ ਗਈ ਸਾਰੀ।
ਹੋਰ ਹੀ ਤਾਪਰੀ ਹੁੰਦੀ ਆ ਤਾਂ।
ਚੱਲ ਹੋ
ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ ਮੁੰਡੇ, ਏਜੰਸੀ 'ਚ ਗਏ ਆ ਪਹੁੰਚ।
ਘਰੇ ਹੀ ਮੁੰਡਾ।
ਤੇ ਬਾਕੀ ਹੁਣ ਮੈਂ ਕਿਹਾ ਮਸ਼ੀਨਾਂ ਦੇਖ ਕੇ ਚੱਲਦੇ ਆ ਇਸੇ ਬਹਾਨੇ, ਕਿਉਂਕਿ ਪੰਪ ਦਾ ਸਮਾਨ ਜਿਹਾ ਲੈਣਾ ਇਹਦੇ ਤੇ। ਹੁਣ ਦੇਖਦੇ ਆ ਐਕਸਕੇਵੇਟਰ। ਸਵੇਰ ਦੇ ਨੂੰ ਘੁੰਮਦਿਆਂ ਨੂੰ ਲੰਘ ਗਿਆ ਜੀ ਸਾਡਾ। ਗੱਲ ਐ ਆ, ਸਮਾਨ ਦੇਤਾ ਇਹਨਾਂ ਨੇ ਤੇ ਜਾ ਕੇ ਹੁਣ ਚੇਂਜ ਕਰਦੇ ਆ, ਫਿਰ ਦੇਖਦੇ ਆ ਕੀ ਪ੍ਰੋਬਲਮ। ਭਾਈ ਕਹਿੰਦਾ ਆਪਾਂ ਇਹ ਓਨਰ ਮਸ਼ੀਨ ਦੇ, ਕਹਿੰਦਾ ਆਪਾਂ ਪੋਪ ਲੈਣ ਲੈ ਚੱਲਦੇ ਆ। ਫਿਰ ਕਹਿੰਦੇ ਮਨ ਇਹਨਾਂ ਦਾ ਕੁਛ ਹੋਰ ਹੋ ਗਿਆ, ਇਹ ਮਸ਼ੀਨ ਲੈ ਕੇ ਖੁਸ਼ੀ ਨਹੀਂ ਹੈਗੇ, ਨਾਲੇ ਨਵੀਂ ਮਸ਼ੀਨ ਤੇ। ਬਸ ਹੁਣ ਗੱਡੀ 'ਚ ਸਮਾਨ ਰਖਾ ਲਿਆ, ਫਿਰ ਚੱਲੀਏ। ਸਟਾਰਟ ਹੋ ਜਾ, ਗੇਅਰ ਮੈਂ ਸਟਾਰਟ ਵੀ ਨਹੀਂ ਹੁੰਦੀ। ਸਮਾਨ ਸਾਡਾ ਲੋਡ ਹੋ ਗਿਆ, ਅੱਸੀ ਲੀਟਰ ਸੱਤਰ ਲੀਟਰ ਹਾਈਡ੍ਰੋਲਿਕ ਆ ਗਿਆ, ਫਿਲਟਰ ਆ ਗਿਆ, ਪੰਪ ਆ ਗਿਆ। ਤੇ ਬਸ ਹੁਣ ਕਰਤੀ ਲਾ ਚੱਲਦੇ ਆ।
ਬਿੱਲ ਦਾ ਬਿੱਲ।
ਲਓ ਜੀ ਮੁੰਡੋ, ਮਸ਼ੀਨ ਹੋ ਗਈ ਐਨ ਓਕੇ। ਯਾਰ ਮੇਰਾ ਫੋਨ ਨਾ ਚਾਰਜਿੰਗ ਪਰ ਸੀਗਾ ਤੇ ਮੈਂ ਉੱਪਰ ਲਾ ਕੇ ਭੁੱਲਿਆ ਆ ਤੇ ਮੇਰੇ ਯਾਦ ਨਹੀਂ ਰਿਹਾ, ਮੈਂ ਥੋੜਾ ਬਾਹਰ ਚਲੇ ਗਿਆ ਕਾਰ ਲੈ ਕੇ, ਕੰਮ ਜਿਹਾ ਸੀਗਾ। ਤੇ ਹੁਣੇ ਆਇਆ ਤੇ ਮਸ਼ੀਨ ਜਦ ਨੂੰ ਮੇਰੇ ਆਉਂਦੇ ਹੋਏ ਤਿਆਰ ਹੋਈ ਹੋਈ ਸੀ, ਪੰਪ ਫਿੱਟ ਹੋ ਗਿਆ ਤਾਂ ਹਾਈਡ੍ਰੋਲਿਕ ਪਾ ਕੇ ਬਸ ਮੈਂ ਆ ਕੇ ਟੈਸਟਿੰਗ ਲੈਣ ਲੱਗਿਆ। ਫਿਰ ਵੀ ਹੁਣ ਮੈਂ ਫੋਨ ਕਹਿ ਕੇ ਮੰਗਵਾਇਆ ਆਪਣਾ। ਤੇ ਹੁਣ ਦੇਖੋ, ਹੁਣ ਟੈਸਟਿੰਗ ਚੱਲ ਰਹੀ ਹੈ ਜੀ ਮਸ਼ੀਨ ਦੀ ਦੂਏ ਗੇਅਰ 'ਚ, ਪਿੱਛੇ ਬਾਗਟ ਭਰੀ ਹੋਈ ਆ ਮੇਰੀ ਮਿੱਟੀ ਦੀ। ਤੇ ਦੇਖ ਲਓ ਲੋਡਰ ਐਨ ਪੂਰਾ ਕੱਢ ਕੇ ਲਾਇਆ ਹੋਇਆ। ਉਹ ਹਰਮਨ ਆ ਗਿਆ, ਮੈਂ ਉਹਨੂੰ ਫੜਾਉਣਾ ਫੋਨ। ਤੇ ਦੇਖ ਲਓ ਚੱਕਰ ਆ, ਗੇਅਰ ਗਰਮ ਹੋ ਗਿਆ ਇਹਦਾ, ਗੇਅਰ ਆਇਲ ਗਰਮ ਹੋ ਗਿਆ। ਦੂਏ ਗੇਅਰ ਜਾਣਾ, ਦੂਏ ਗੇਅਰ 'ਚ ਲੋਡਰ ਮਾਰ ਰਿਹਾ। ਕਿਉਂ ਚੈੱਕ ਕਰੀਏ ਕਿੰਨਾ ਲੋਡ ਆ ਮਸ਼ੀਨ ਨੂੰ, ਕਿਵੇਂ ਹਟਾਤੀ ਚੱਕਰ ਤੋੜਨੇ ਦਾ। ਤੇ ਮੈਂ ਹਰਮਨ ਨੂੰ ਮਿਲਾਉਣਾ ਇੱਕ ਵਾਰੀ।
ਅੱਛਾ।
ਦੂਰੀ ਤੇ ਬਣਾ ਲਈ, ਸੋਹਣਾ ਜਿਹਾ ਲੱਗਣਾ ਚਾਹੀਦਾ ਮੁੰਡਾ, ਪਤਾ ਲੱਗੇ।
ਹਾਂ, ਐਨ ਪਤਾ ਲੱਗ ਰਿਹਾ ਕਿ ਮੁੰਡਾ ਸਕੋਰਪੀਓ ਚਲਾਉਂਦਾ।
ਮੈਨੂੰ ਵੀ ਦਿਖਾ ਦੇ ਲੈ ਫੇਰ।
ਖੁਸ਼ ਆ। ਤੇ ਮੁੰਡਿਓ, ਮਸ਼ੀਨ ਹੋ ਗਈ ਰੈਡੀ, ਓਕੇ ਹੋ ਗਿਆ ਸਾਰਾ ਕੁਝ। ਪਹਿਲਾਂ ਗੱਡੀ ਧਵਾਈ ਆ, ਮੁੜ ਕੇ ਪੈਂਚਰ ਹੋ ਗਈ, ਪੈਂਚਰ ਪੁੰਚਰ ਲਵਾ ਕੇ ਲਿਆਇਆ। ਹੁਣ ਮਸ਼ੀਨ ਧਵਾਈ ਆ ਤੇ ਮਸ਼ੀਨ ਖੜਾਇਆ, ਮਸ਼ੀਨ ਧੋ ਹੁੰਦੀ ਆ। ਤੇ ਬਾਕੀ ਮੁੜ ਕੇ ਹੁਣ ਫਿਰ ਅੱਜ ਪਹੁੰਚਾਉਣੀ ਆ ਲੁਧਿਆਣੇ। ਇਹ ਆ ਕੇ ਨਹਾਉਂਦੇ ਆ ਉਰੇ ਹੁਣ, ਕੱਪੜੇ ਕੱਪੜੇ ਹੋ ਗਏ, ਰਾਤ ਦੇ ਨਹਾਏ ਨੀ। ਕੱਪੜੇ ਮੈਂ ਤਾਂ ਇੱਕ ਸੂਟ ਲੈ ਗਿਆ ਕਿ ਚੱਲ ਸ਼ਾਮ ਤੋਂ ਰਾਤ ਲਾ ਕੇ ਕਿ ਗੱਡੀ ਮਸ਼ੀਨ ਪਹੁੰਚਾ ਕੇ ਮੁੜਿਆ ਆਉਣਾ। ਮੁੜ ਕੇ ਬਾਅਦ ਮੈਂ ਪਤਾ ਲੱਗਿਆ ਕਿ ਮਸ਼ੀਨ ਖਰਾਬ ਹੋ ਗਈ, ਕਿਆ ਬਣੂਗਾ ਯਾਰ। ਤੇ ਬਸ ਹੁਣ ਜਾ ਕੇ ਦੇਖਦੇ ਆ ਜੀ। ਮੁੰਡਿਓ, ਮਸ਼ੀਨ ਹੋ ਗਈ ਆ ਧੋ ਤੇ ਓਕੇ ਦੀ ਗੁੱਡ ਕੰਡੀਸ਼ਨ ਹੋ ਗਈ ਆ। ਤੇ ਬਾਕੀ ਐਨ ਬਾਈਆਂ ਨੇ ਤਸੱਲੀ ਕਰਾ ਦਿੱਤੀ, ਅੰਦਰੋਂ ਵੈਕਿਊਮ ਕਰਾਤੀ। ਧੋ ਤਾਂ ਹੋਣੀ ਸੀ, ਫਿਰ ਮੈਂ ਕਿਹਾ ਛੱਡ ਯਾਰ। ਤੇ ਐਨ ਦੇਖੋ ਸ਼ਾਈਨ ਪੂਰੀ। ਤੇ ਕਾਰ ਵੀ ਧੋ ਹੋ ਗਈ ਸੀਗੀ, ਇਹਦੇ ਮੈਟ ਰਹਿ ਗਏ ਸੀਗੇ ਰੱਖਣੇ, ਮੈਂ ਐਂ ਲੈ ਕੇ ਲੰਘ ਗਿਆ ਤਾ ਫਿਰ। ਤੇ ਮੈਟ ਰੱਖ ਹੋ ਗਏ ਹੁਣ। ਤੇ ਬਸ ਇਹ ਮਸ਼ੀਨ ਵੀ ਧੋ ਹੋ ਗਈ, ਓਕੇ ਦੀ ਰਿਪੋਰਟ ਆ ਹੁਣ। ਬਸ ਹੁਣ ਥੋੜਾ ਜਿਹਾ ਯਾਰ ਕੰਮ ਕਰਨਾ, ਤੁਹਾਨੂੰ ਦੱਸਦੇ ਆ ਕੰਮ ਕੀ ਕਰਨਾ। ਲਓ ਜੀ, ਹੈਂ, ਵਾਹ ਵਾਹ, ਇਹਦਾ ਵਾਈਪਰ ਨਹੀਂ ਕਾਮਯਾਬ ਹੋਇਆ ਹੈਗਾ। ਦੇਖ ਲਓ, ਮੇਰੇ ਹਿਸਾਬ ਨਾਲ ਕਾਮਯਾਬ ਨਹੀਂ ਹੋਇਆ ਵਾਈਪਰ ਇਹਦਾ। ਛੱਡਦਾ ਕੱਚ ਛੱਡਦਾ ਹੈਂ। ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਵਾਹ। ਇੱਕ ਫੇਸ ਪਾ ਬਾਲ ਦਿੰਦੇ ਬਸ, ਠੀਕ ਹੈ। ਐਨ ਬਣਾ ਦੀ ਬਾਈ ਨੇ, ਰੀਝ ਲਾ ਦੀ, ਮਨ ਖੁਸ਼ ਹੋ ਗਿਆ।
ਟਾਈਮ ਦੇਖ ਲਓ ਕਿੰਨਾ ਹੋ ਗਿਆ, ਹੋ ਜਾ ਫੋਕਸ। ਬਾਰਾਂ ਚਾਲੀ ਹੋਣੇ ਵਾਲੇ, ਗਿਆਰਾਂ ਚਾਲੀ ਸੌਰੀ। ਤੇ ਮਸ਼ੀਨ ਤਾਂ ਕਰ ਲਈ ਸੀਗੀ ਰੈਡੀ, ਰੈਡੀ ਕਰਨ ਬਾਅਦ ਧੋਆ ਧੂ ਲਈ ਤੇ ਵੈਸੇ ਜਾਣ ਦੀ ਤਿਆਰੀ ਮਾਰਦੇ ਕਿ ਚਲ ਰਾਤ ਰਾਤ ਮਸ਼ੀਨ ਪਹੁੰਚਾ ਕੇ ਉੱਥੇ ਸਵੇਰੇ ਘਰਾਂ ਵਾਪਸ ਪਰਤ ਜਾਵਾਂਗੇ। ਫਿਰ ਬਾਬਾ ਜੀ ਕਹਿੰਦੇ ਰੇਤੇ ਦੀਆਂ ਗੱਡੀਆਂ ਚਾਹੀਦੀਆਂ ਪੰਜ, ਕੱਲ੍ਹ ਦਾ ਦਿਨ ਲਾ ਕੇ ਜਾਏ। ਮੈਂ ਕਿਹਾ ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਤੁਸੀਂ ਰਾਤ ਨੂੰ ਲਵਾ ਲਓ। ਫਿਰ ਸੈਟਲਮੈਂਟ ਕਰਕੇ ਦਿਮਾਗ ਲੜਾ ਕੇ ਫਿਰ ਗੱਡੀ ਬੁਲਾਈ ਤੇ ਤਾਂ ਹੁਣ ਗੱਡੀਆਂ ਭਰ ਰਹੇ ਹਾਂ। ਬਾਰਾਂ ਵੱਜ ਗਏ, ਦੋ ਤਿੰਨ ਟਿੱਪਰ ਭਰ ਕੇ ਭੇਜੇ, ਦੋ ਤਿੰਨ ਹੋਰ ਭਰਨੇ ਤਿੰਨ ਕੁ ਵਜੇ ਤੱਕ। ਉਹ ਤੋਂ ਬਾਅਦ ਮੁੜ ਕੇ ਫਿਰ ਤਿੰਨ ਵਜੇ ਤੋਂ ਲੁਧਿਆਣਾ, ਉਰੇ ਤੋਂ ਕੀਰਤਪੁਰ ਸਾਹਿਬ ਤੋਂ ਲੁਧਿਆਣੇ ਨੂੰ ਮਸ਼ੀਨ ਛੱਡਣ ਜਾਣਾ। ਇੱਕ ਸੌ ਦਸ ਕਿਲੋਮੀਟਰ ਆ, ਚਾਰ ਕੁ ਘੰਟੇ ਲੱਗ ਜਾਣੇ। ਹਾਂ, ਚਾਰ ਕੁ ਘੰਟੇ ਲੱਗ ਜਾਣੇ ਆਪਣੇ ਆਰਾਮਦਾਰੀ ਨਾਲ। ਤੇ ਫਿਰ ਉਸ ਤੋਂ ਬਾਅਦ ਸਵੇਰੇ ਫਿਰ ਘਰਾਂ ਵਾਪਸ ਆਉਣਾ। ਦੇਖ ਲਓ ਕਿੰਨਾ ਕੰਮ ਆ। ਤੇ ਦਿਨੇ ਸਵੇਰ ਦੇ ਪਹਿਲਾਂ ਰਾਤ ਕੱਲ੍ਹ ਦਿਨੇ ਵੀ ਥੋੜ੍ਹਾ ਇਹੋ ਜਿਹਾ ਹੀ ਸੌਂ, ਫਿਰ ਰਾਤ ਨੂੰ ਆਏ ਥੋੜ੍ਹਾ ਕੰਮ ਗਏ ਹੋਏ ਤੇ ਲੁਧਿਆਣੇ ਦੇ ਦੋ ਚੱਕਰ ਲੱਗ ਗਏ, ਅਪ ਡਾਊਨ ਹੋ ਗਿਆ। ਉਹ ਤੋਂ ਬਾਅਦ ਆ ਕੇ ਚਾਰ ਕੁ ਵਜੇ ਸੌਂ ਗਏ, ਉਹ ਤੋਂ ਬਾਅਦ ਦਸ ਕੁ ਵਜੇ ਉੱਠ ਕੇ ਏਜੰਸੀ 'ਚ ਨੂੰ ਤੁਰ ਗਏ। ਉਹ ਤੋਂ ਬਾਈਕ ਘਟਾ ਥੋੜ੍ਹੀ ਜਿਹੀ। ਤੇ ਉਸ ਤੋਂ ਬਾਅਦ ਏਜੰਸੀ 'ਤੇ ਤੁਰ ਗਏ, ਏਜੰਸੀ ਤੁਰਨ ਤੋਂ ਬਾਅਦ ਫੇਰ ਆ ਗਏ ਉਰੇ, ਫਿਰ ਇੰਜੀਨੀਅਰਾਂ ਨਾਲ ਲੱਗੇ ਰਹੇ, ਪੰਪ ਬਦਲਾਇਆ, ਹਾਈਡ੍ਰੋਲਿਕ ਸਾਰੇ ਕੰਮ ਕਰਾਏ, ਧੋਆ ਧੋਈਆ ਸਾਰੇ ਕਰਾ ਕੇ ਹੁਣ ਮਾੜਾ ਜਿਹਾ ਰੋਟੀ ਰੂਟੀ ਖਾ ਕੇ ਵਿਹਲੇ ਹੋ ਕੇ ਫਿਰ ਇੱਧਰ ਆ ਗਏ। ਹੁਣ ਮੈਂ ਤਾਂ ਮੈਂ ਕਿਹਾ ਚੱਲ ਚਲੇ ਜਾਵਾਂਗੇ, ਤੇ ਕਿੱਥੇ ਜਾਣੇ ਨੂੰ ਮਿਲਦਾ ਫਿਰ। ਤੇ ਬਾਕੀ ਹੁਣ ਹੋਰ ਤਾਂ ਕੁਛ ਨਹੀਂ, ਏਸੀ ਲਈ ਬੈਠੇ ਹੁੰਦੇ ਆ, ਗੱਡੀ ਆ ਜਾਂਦੀ ਹੈ ਘੰਟੇ ਬਾਅਦ, ਨਹੀਂ ਗਾਣੇ ਸੁਣ ਰਹੇ ਆ ਆਰਾਮਦਾਰੀ ਨਾਲ।
ਥਾਂ ਰਹੀ ਅੱਖਾਂ ਕੱਢਦੀ, ਕਿਰਤੀ ਜਮਾਤ ਛੇਤੀ ਪੈਰ ਨਹੀਂ ਉਹ ਛੱਡਦੀ। ਰਾਹ ਕੀਤੇ ਆ ਤਰੱਕੀਆਂ ਦੇ ਸਾਫ਼ ਜਿਨ੍ਹਾਂ ਨੇ, ਅੱਜ ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ, ਚੱਕੇ ਵੱਟਾਂ ਸਿਰੋਂ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ, ਚੱਕੇ ਮਿਹਨਤਾਂ ਨਾ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਚੱਕੇ ਵੱਟਾਂ ਸਿਰੋਂ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਨਿੱਕੀ ਉਮਰੇ ਹੀ ਬਾਪੂ ਹੱਥੋਂ ਉਂਗਲਾਂ ਚੜਾਈਆਂ, ਦੇਖ ਬਟੂਏ 'ਚ ਫੋਟੋਆਂ ਨੇ ਮਾਵਾਂ ਦੀਆਂ ਪਾਈਆਂ। ਆਉਂਦੇ ਸਾਲ ਤਾਂ ਹੀ ਚੜ੍ਹ ਦਾਂਗੇ ਮੋਢੇ ਤੇ ਸਟਾਰ ਗਲ ਪਰਨੇ ਤੋਂ ਹੋਣਗੀਆਂ ਮਿੱਤਰਾਂ ਦੇ ਟਾਈਆਂ। ਚਾਅ ਉੱਡਦੇ ਦੇਖੇ ਨੇ ਬਣ ਭਾਫ ਜਿਨ੍ਹਾਂ ਨੇ, ਅੱਜ ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ, ਉਹ ਚੱਕੇ ਵੱਟਾਂ ਸਿਰੋਂ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ, ਉਹ ਚੱਕੇ ਮਿਹਨਤਾਂ ਨਾ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਚੱਕੇ ਵੱਟਾਂ ਸਿਰੋਂ ਘਰਾਂ ਦੇ ਗਰਾਫ ਜਿਨ੍ਹਾਂ ਨੇ। ਦੱਸੀ ਦੁਨੀਆ ਨੂੰ ਕਿੰਜ ਆ ਪੁਗਾਈ ਜਾਂਦੀ ਹਿੰਡ, ਵੱਡੇ ਸ਼ਹਿਰਾਂ ਤੋਂ ਮਸ਼ਹੂਰ ਕੀਤੇ ਨਿੱਕੇ ਨਿੱਕੇ ਪਿੰਡ। ਮੱਥੇ ਲਾ ਕੇ ਤਕਦੀਰਾਂ ਨਾਲ ਦੁਨੀਆ ਕਮਾਈ ਜਿਵੇਂ ਰਹਿੰਦੀ ਏ ਕਮਾਉਂਦੀ ਖੂਹ ਦੇ ਪਾਣੀਆਂ ਨੂੰ ਟੈਂਡੀ। ਦੀਪ ਸਾਗਰਾ ਸੀ ਹੌਸਲੇ ਜਰਾਫ ਜਿਨ੍ਹਾਂ ਦੇ, ਅੱਜ ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ, ਚੱਕੇ ਵੱਟਾਂ ਸਿਰੋਂ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ, ਚੱਕੇ ਮਿਹਨਤਾਂ ਨਾ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਚੱਕੇ ਵੱਟਾਂ ਸਿਰੋਂ ਘਰਾਂ ਦੇ ਗਰਾਫ ਜਿਨ੍ਹਾਂ ਨੇ। ਮੋਢੇ ਯੂਰੀਏ ਦੇ ਗੱਟੇ ਵਾਂਗੂ ਰੱਖੀ ਜ਼ਿੰਮੇਵਾਰੀ, ਯਾਦ ਦੂਣੀ ਦੇ ਪਹਾੜੇ ਵਾਂਗੂ ਪਾਣੀਆਂ ਦੀ ਵਾਰੀ। ਪਾਲ ਪੁੱਤਾਂ ਵਾਂਗੂ ਜਿਹਨੇ ਸਾਨੂੰ ਕੀਤਾ ਏ ਜਵਾਨ, ਗੁੰਦੀ ਆਈ ਐ ਤੜਾਗੀਆਂ ਚ ਖੱਜਲ ਖਵਾਰੀ। ਵੇਲੇ ਚੱਲਣੋਂ ਹਟਾਲੇ ਨੇ ਖਿਲਾਫ ਜਿਨ੍ਹਾਂ ਨੇ, ਅੱਜ ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ, ਚੱਕੇ ਵੱਟਾਂ ਸਿਰੋਂ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਫਿਰਦੇ ਆ ਹੱਥਾਂ ਉੱਤੇ ਚੱਕੀ ਦੁਨੀਆ, ਚੱਕੇ ਮਿਹਨਤਾਂ ਨਾ ਘਰਾਂ ਦੇ ਗਰਾਫ ਜਿਨ੍ਹਾਂ ਨੇ। ਉਹ ਚੱਕੇ ਵੱਟਾਂ ਸਿਰੋਂ ਘਰਾਂ ਦੇ ਗਰਾਫ ਜਿਨ੍ਹਾਂ ਨੇ।
ਲੋ ਜੀ ਮੁੰਡੋ, ਟਾਈਮ ਖਾਸਾ ਹੋ ਗਿਆ ਤੇ ਗੱਡੀ ਗੁੱਡੀ ਭਰ ਹੋ ਗਈ ਆ ਤੇ ਟਾਈਮ ਦੇਖ ਲਓ ਦੋ ਵੱਜ ਕੇ ਛੇ ਮਿੰਟ ਹੋ ਗਿਆ। ਤੇ ਬਸ ਹੁਣ ਚੱਲੀਏ। ਪੰਜ ਗੱਡੀ, ਪੰਜਵੀਂ ਗੱਡੀ ਦੀ ਨਾ ਇਹ?
ਹਾਂ ਬਈ, ਪੰਜਵੀਂ।
ਪੰਜ ਗੱਡੀਆਂ ਹੋ ਗਈਆਂ ਤੇ ਬਸ ਬੜਾ ਕੰਮ ਕਰ ਲਿਆ ਤੇ ਹੁਣ ਜਾ ਕੇ ਡੀਜ਼ਲ ਡੂਜ਼ਲ ਪਾ ਕੇ ਤਿਆਰੀ ਕਰ ਲਈ ਹੈ, ਫਿਰ ਤੁਰ ਪਈਏ, ਤਾਂ ਹੀ ਪਹੁੰਚਾਂਗੇ ਸਵੇਰੇ ਤੱਕ ਲੁਧਿਆਣੇ। ਤੇ ਬਸ ਹੁਣ ਖਿੱਚ ਦਈਏ, ਜ਼ਿਆਦਾ ਟਾਈਮ ਨਾ ਖਰਾਬ ਕਰੀਏ।